ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਾਂਗੇ sarpanch ਤੇ sarpanch ਦੇ ਕੰਮਾਂ ਬਾਰੇ। Sarpanchi ਦੀ ਜਿਹੜੀਆਂ ਵੀਡੀਓਜ਼ ਦੀ ਸੀਰੀਜ਼ ਇਹ ਚੱਲ ਰਹੀ ਹੈ, ਉਹਨਾਂ ਦੇ ਵਿੱਚ ਤੁਸੀਂ ਹੁਣ ਤੱਕ ਦੇਖ ਚੁੱਕੇ ਹੋ ਕਿ sarpanch ਦੀ ਜਿਹੜੀ ਹੈਗੀ ਆ GramPanchayat ਦੀ, ਗ੍ਰਾਮ ਸਭਾ ਦੀ ਬਣਤਰ ਕੀ ਹੈ ਤੇ ਉਸ ਦੀਆਂ ਕੀ ਕੀ ਕੰਮ ਨੇ, ਉਹਨਾਂ ਸਾਰੀਆਂ ਚੀਜ਼ਾਂ ਦੀ ਅਸੀਂ ਗੱਲਬਾਤ ਜਿਹੜੀ ਹੈਗੀ ਆ ਹੁਣ ਤੱਕ ਕਰ ਚੁੱਕੇ ਹਾਂ। ਅੱਜ ਤੁਹਾਨੂੰ ਆਪਾਂ ਜਿਹੜੇ sarpanch ਦੇ ਅਧਿਕਾਰ, ਕੰਮ ਤੇ ਫਰਜ਼, ਤਿੰਨ ਚੀਜ਼ਾਂ ਬਾਰੇ ਜਿਹੜੀ ਹੈਗੀ ਆ ਰਲਾ ਕੇ ਗੱਲ ਕਰਾਂਗੇ ਤੇ ਇਸ ਵੀਡੀਓ ਦੇ ਨਾਲ ਜਲਦੀ ਆਪਾਂ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜਾ ਹੈਗਾ sarpanch ਜੋ ਹੈ, sarpanch ਦਾ ਜਿਹੜਾ ਕੰਮ ਹੈ ਉਹ ਕੀ ਹੁੰਦਾ ਹੈ? ਤਾਂ ਸਭ ਤੋਂ ਪਹਿਲਾ ਕੰਮ ਹੈ sarpanch ਦਾ ਮੀਟਿੰਗਾਂ ਨੂੰ ਬੁਲਾਉਣਾ ਤੇ ਉਹਨਾਂ ਦੀ ਪ੍ਰਧਾਨਗੀ ਕਰਨਾ। ਇਹ ਜਿਹੜਾ ਹੈਗਾ ਸਭ ਤੋਂ ਪਹਿਲਾਂ ਉਸ ਦਾ ਅਧਿਕਾਰ ਹੈ, ਕੰਮ ਹੈ। ਦੂਸਰਾ, GramPanchayat ਦੀਆਂ ਮੀਟਿੰਗਾਂ ਬੁਲਾਉਣ ਲਈ ਉਸ ਦੀ ਜ਼ਿੰਮੇਵਾਰੀ ਵੀ ਹੈ ਤੇ ਉਹਨਾਂ ਦੀ ਪ੍ਰਧਾਨਗੀ ਵੀ ਉਹ ਕਰੇਗਾ। ਤੀਸਰਾ ਜਿਹੜਾ ਹੈਗਾ ਕੰਮ ਉਹ ਇਹ ਹੈ ਕਿ GramPanchayat ਦੇ ਰਿਕਾਰਡ ਦੀ ਸਾਂਭ ਸੰਭਾਲ ਵਾਸਤੇ ਉਹ ਜ਼ਿੰਮੇਵਾਰ ਹੋਏਗਾ। ਕੋਈ ਵੀ ਪੈਸਾ ਕਿਤੇ ਖਰਚਿਆ ਜਾਂ ਕੋਈ ਖਰਚਾ ਜਿਹੜਾ ਹੈਗਾ ਕਰਨਾ ਹੈ, ਉਹ ਸਾਰੀਆਂ ਚੀਜ਼ਾਂ ਦਾ ਉਹ ਰਿਕਾਰਡ ਆਪਣੇ ਕੋਲ ਰੱਖੇਗਾ। ਫਿਰ GramPanchayat ਜਿਹੜਾ ਹੈਗਾ ਵਿੱਤੀ ਕਾਰਜਕਾਰੀ ਪ੍ਰਸ਼ਾਸਨ ਦੇ ਲਈ ਜ਼ਿੰਮੇਵਾਰ ਹੋਏਗਾ। ਵਿੱਤੀ ਨੂੰ ਆਪਾਂ ਆਮ ਤੌਰ 'ਤੇ ਜਾਣਦੇ ਹੀ ਹਾਂ ਕਿ ਪੈਸੇ ਦੇ ਨਾਲ ਸੰਬੰਧਿਤ ਜਿਹੜੀ ਵੀ ਕਾਰਵਾਈ ਹੋਏਗੀ, ਉਹ ਸਾਰੀਆਂ ਕਾਰਵਾਈਆਂ ਦੇ ਲਈ ਜਿਹੜਾ ਹੈਗਾ sarpanch ਉਹ ਜ਼ਿੰਮੇਵਾਰ ਹੁੰਦਾ ਹੈ। ਉਸ ਤੋਂ ਅੱਗੇ ਜੇਕਰ ਗੱਲ ਕਰੀਏ ਪੰਚਾਇਤ GramPanchayat ਦਾ ਜਿਹੜਾ ਹੈਗਾ ਸਟਾਫ ਹੈ, ਉਹਨਾਂ ਦੇ ਜਿਹੜੇ ਹੈਗੇ ਆ ਕਰਮਚਾਰੀ ਨੇ, ਉਹਨਾਂ ਦੀਆਂ ਅਫਸਰਾਂ ਜਾਂ ਕਰਮਚਾਰੀਆਂ ਦੀਆਂ ਸੇਵਾਵਾਂ ਕਿਸੇ ਦੂਜੀ ਅਥਾਰਟੀ ਜਾਂ GramPanchayat ਨੂੰ ਸੌਂਪੀਆਂ ਗਈਆਂ ਹੋਣ, ਉਹਨਾਂ ਦੇ ਪ੍ਰਬੰਧਕੀ ਦੇਖ ਰੇਖ ਦੀ ਜਿਹੜੀ ਹੈਗੀ ਆ ਉਹ ਗੱਲਬਾਤ, ਉਹਨਾਂ ਦੇ ਕੰਟਰੋਲ ਜਿਹੜਾ ਹੈਗਾ ਉਹ sarpanch ਦੇ ਕੋਲ ਰਹੇਗਾ ਜੇਕਰ ਇਸ ਤਰ੍ਹਾਂ ਦੀ ਕੋਈ ਡਿਊਟੀ ਲੱਗੀ ਹੈ। ਜੇਕਰ ਇਸ ਕਾਨੂੰਨ ਦੇ ਰਾਹੀਂ ਅੱਗੇ ਗੱਲ ਕਰੀਏ ਆਪਾਂ, ਜਿਹੜਾ ਆਪਣਾ ਕਾਨੂੰਨੀ ਵੀਡੀਓ ਚੱਲ ਰਹੀਆਂ ਨੇ, ਇਹ ਪੰਜਾਬ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਦੀ ਆਪਣਾ ਇਹ ਵੀਡੀਓਜ਼ ਦੀ ਸੀਰੀਜ਼ ਆ ਰਹੀਆਂ ਨੇ ਤੁਹਾਡੇ ਕੋਲ, ਤਾਂ ਇਹਨਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜਾ ਹੈਗਾ ਇਸ ਐਕਟ ਦੇ ਨਾਲ ਸੰਬੰਧ ਜਿਹੜਾ ਹੈਗਾ ਕਾਰੋਬਾਰ ਦੇ ਚਲਾਉਣ ਲਈ ਜਾਂ ਇਸ ਅਨੁਸਾਰ ਜਿਹੜਾ ਹੈਗਾ ਅਧਿਕਾਰਿਤ ਹੁਕਮ ਦੇਣ ਦੇ ਲਈ ਅਜਿਹਾ ਕੰਮ ਕਰੇਗਾ ਜਾਂ ਫਰਜ਼ ਨਿਭਾਏਗਾ ਕਹਿ ਲਓ, ਜਿਹੜਾ ਇਸ ਐਕਟ ਦੇ ਅਧੀਨ ਬਣਾਏ ਗਏ ਨਿਯਮ GramPanchayat ਦੁਆਰਾ ਵਰਤੋਂ ਕੀਤੇ ਜਾਣ ਕੀਤੇ ਜਾਣ ਵਾਲੇ ਕੰਮ ਫਰਜ਼ ਨਿਭਾਏ ਜਾਣ ਦੇ ਅਧਿਕਾਰ ਜਿਹੜੇ ਹੈਗੇ ਆ ਉਸ sarpanch ਨੂੰ ਦਿੱਤੇ ਗਏ ਹੋਣ। ਤਾਂ sarpanch ਜਿਹੜਾ ਹੈਗਾ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂਗਾ ਜਿਹੜਾ ਕਿ ਉਸ ਨੂੰ ਮਤਲਬ ਉਹਦੇ ਅਧਿਕਾਰ ਖੇਤਰ ਵਿੱਚ ਨਾ ਹੋਵੇ, ਜਿਸ ਨੂੰ ਅਸੀਂ ਜੁਰਿਸਡਿਕਸ਼ਨ ਕਹਿੰਦੇ ਹਾਂ, ਉਸ ਦੇ ਵਿੱਚ ਨਾ ਹੋਵੇ, ਉਹ ਅਜਿਹਾ ਕੰਮ ਨਹੀਂ ਕਰ ਸਕਦਾ ਕੋਈ। ਹਾਂ ਠੀਕ ਹੈ, ਜਿਹੜੇ ਪੰਜਾਬ ਸਰਕਾਰ ਕਹਿ ਲਓ ਜਾਂ ਸੂਬਾ ਸਰਕਾਰ ਕਹਿ ਲਓ, ਉਹਨਾਂ ਦੇ ਵੱਲੋਂ ਜਿਹੜਾ ਹੈਗਾ ਅਧਿਕਾਰ ਜਿਹੜੇ ਦਿੱਤੇ ਗਏ ਨੇ, ਉਹਨਾਂ ਦੀ ਜੇਕਰ ਉਸ ਦੀ ਜੋ ਪੁਸ਼ਟੀ ਕਰਦਾ, ਉਹਨਾਂ ਨੂੰ ਜਿਹੜਾ ਹੈਗਾ ਉਹ ਆਪਣੇ ਤਰਤੀਬਵਾਰ ਤਰੀਕੇ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਉਹ ਵਰਤੋਂ ਕਰ ਸਕਦਾ। ਇਸ ਵੀਡੀਓ ਦੇ ਵਿੱਚ ਅਸੀਂ ਬਹੁਤ ਘੱਟ ਜਿਹੜੇ ਹੈਗੇ ਆ sarpanch ਦੇ ਕੰਮ ਲਿਖੇ ਨੇ। ਆਉਣ ਵਾਲੀਆਂ ਹੋਰ ਜਿਹੜੀਆਂ ਵੀਡੀਓਜ਼ ਹੈਗੀਆਂ ਨੇ, ਉਹਨਾਂ ਦੇ ਵਿੱਚ ਆਪਾਂ ਜਿਹੜਾ ਹੈਗਾ Sarpanchi ਦੇ ਹੋਰ ਵੀ ਜਿਹੜੇ ਹੈਗੇ ਕੰਮ ਉਹ ਕਰਕੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਹਾਡਾ ਪਿਆਰ ਦੇਣ ਵਾਸਤੇ ਇਹਨਾਂ ਵੀਡੀਓਜ਼ ਦੇ ਲਈ ਬਹੁਤ ਬਹੁਤ ਧੰਨਵਾਦ। ਜਿਹੜਾ ਮੋਟੀਵੇਸ਼ਨ ਇੱਕ ਹੁੰਦੀ ਹੈ, ਇੱਕ ਪ੍ਰੇਰਣਾ ਮਿਲਦੀ ਹੈ ਜਦੋਂ ਬੰਦਾ ਕੰਮ ਕਰਦਾ, ਤਾਂ ਕੰਮ ਜਿਹੜਾ ਹੈਗਾ ਤੁਹਾਡੇ ਕਮੈਂਟਸ ਦੇ ਵਿੱਚੋਂ, ਤੁਹਾਡੇ ਲਾਈਕ ਦੇ ਵਿੱਚੋਂ ਜਿਹੜਾ ਹੈਗਾ ਉਹ ਮਿਲਣਾ ਹੁੰਦਾ ਹੈ। Sarpanchi ਦੇ ਬਾਰੇ ਹੋਰ ਵੀ ਬਹੁਤ ਸਾਰੀਆਂ ਭੇਦ ਖੋਲ੍ਹਣ ਵਾਲੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਤੁਹਾਡੇ ਸਾਹਮਣੇ ਅਸੀਂ ਲੈ ਕੇ ਪੇਸ਼ ਹੋਵਾਂਗੇ। ਪਰ ਤੁਹਾਡਾ ਹੌਸਲਾ, ਇੱਕ ਲਾਈਕ, ਕਮੈਂਟ, ਸ਼ੇਅਰ ਜਿਹੜਾ ਹੈਗਾ ਉਹ ਤੁਹਾਡਾ ਬਹੁਤ ਖੁਸ਼ੀ ਦਿੰਦਾ ਹੈ ਕਿ ਤੁਸੀਂ ਸਾਡੇ ਕੰਮ ਨੂੰ ਪਸੰਦ ਕਰਦੇ ਹੋ। ਜੇਕਰ ਤੁਹਾਨੂੰ ਵੀ ਕੰਮ ਪਸੰਦ ਆਇਆ ਤਾਂ ਚੈਨਲ 'ਤੇ ਆਏ ਹੋ ਪਹਿਲੀ ਵਾਰ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਇਸ ਵੀਡੀਓਜ਼ ਨੂੰ ਜਿਹੜਾ ਹੈਗਾ ਅੱਗੇ ਸ਼ੇਅਰ ਕਰਨ ਦਾ ਜਿਹੜਾ ਹੈਗਾ ਫਰਜ਼ ਆ ਉਹ ਜ਼ਰੂਰ ਨਿਭਾਓ। ਧੰਨਵਾਦ।